ਇਹ ਪੰਜਾਂ ਸਾਲਾਂ ਬਾਅਦ ਵੇਚ ਦਿੰਦੇ ਨੇ। ਆਪ ਤਾਂ ਚੁੱਪ ਕੇ ਪਗੜੀ ਜੀ ਮਾੜੀ ਹੋਰ ਬੰਨ ਲੈਂਦੇ ਨੇ, ਖੱਟੀ ਲਾਲ ਲਾਲ ਖੱਟੀ ਬੰਨ ਲੈਂਦੇ, ਪਗੜੀਆਂ ਇਹਨਾਂ ਬਦਲਣੀਆਂ ਹੁੰਦੀਆਂ ਨੇ। ਇਹਨਾਂ ਦੇ ਭੋਲੇ ਲੋਕ ਨੇ, ਉਹ ਮਗਰ ਲੱਗ ਜਾਂਦੇ, ਉਹ ਗਲਾਸੀ ਸ਼ਰਾਬ ਦੀ ਪਿਆ ਦਿੰਦੇ, ਭੋਰਾ ਭੁੱਕੀ ਸਿਰੇ ਖਵਾ ਦਿੰਦੇ, ਉਹ ਜੈ ਜੈਕਾਰ ਹੁੰਦੀ ਫਿਰਦੀ। ਵੀਰੋ ਤੇ ਭਰਾਵੋ, ਆਪਾਂ ਕੀ ਭੁੱਕੀ ਨਹੀਂ ਖਾਣੀ, ਨਾ ਸ਼ਰਾਬ ਪੀਣੀ ਏ, ਆਪਾਂ ਅੰਮ੍ਰਿਤ ਪੀਣਾ। ਜਦੋਂ ਅੰਮ੍ਰਿਤ ਆਇਆ ਉਦੋਂ ਅੰਮ੍ਰਿਤ ਹੀ ਉਹਦੇ ਤੋਂ ਪੀਣਾ। ਇਹ ਜਿਹੜੀਆਂ ਪਾਰਟੀਆਂ ਨੇ, ਜਿਵੇਂ ਊਠ ਭੋਂ ਖਾ ਕੇ ਢਿੱਲੇ ਬੁੱਲ ਕਰਕੇ ਘਰਾਂ ਨੂੰ ਜਾਂਦਾ ਹੈ, ਚਾਰੇ ਪਾਰਟੀਆਂ ਉਵੇਂ ਜਾਂਦੇ ਫਿਰ ਸਵਾਦ ਆਉਂਦਾ ਹੈ। ਮੇਰੇ ਵੀਰੋ ਤੇ ਭਰਾਵੋ, ਇੱਕ ਵਾਰੀ ਉਹਨਾਂ ਤੁਸੀਂ ਆਖਣਾ ਸਾਡੇ ਆਖੇ ਲੱਗ ਕੇ ਵੋਟਾਂ ਸਾਨੂੰ ਪਾਓ। ਜੇ ਤਾਂ ਵੋਟਾਂ ਉਹਨਾਂ ਤੁਹਾਨੂੰ ਪਾ ਦਿੱਤੀਆਂ ਤੇ ਫਿਰ ਗਾਂਹ ਤੁਸੀਂ ਉਹਨਾਂ ਦੇ ਨਾਲ ਰਲ ਜਿਆ ਕਰਿਆ ਜੀ, ਤੇ ਜੇ ਤੁਹਾਡੇ ਆਖੇ ਨਾ ਲੱਗੇ ਤੇ ਗਾਂਹ ਤੁਸੀਂ ਵੀ ਉਹਨਾਂ ਦੇ ਆਖੇ ਲੱਗਿਆ ਕਰਿਆ ਜੀ। ਇਹ ਪੰਜਾਂ ਸਾਲਾਂ ਬਾਅਦ ਵੇਚ ਦਿੰਦੇ ਨੇ। ਆਪ ਤਾਂ ਚੁੱਪ ਕੇ ਪਗੜੀ ਜੀ ਮਾੜੀ ਹੋਰ ਬੰਨ ਲੈਂਦੇ ਨੇ, ਖੱਟੀ ਲਾਲ ਲਾਲ ਖੱਟੀ ਬੰਨ ਲੈਂਦੇ, ਪਗੜੀਆਂ ਇਹਨਾਂ ਬਦਲਣੀਆਂ ਹੁੰਦੀਆਂ ਨੇ। ਤੇ ਸਾਡੇ ਵਰਗੇ ਜੇ ਪਿੰਡਾਂ ਦੇ ਭੋਲੇ ਲੋਕ ਨੇ, ਉਹ ਮਗਰ ਲੱਗ ਜਾਂਦੇ, ਉਹ ਗਲਾਸੀ ਸ਼ਰਾਬ ਦੀ ਪਿਆ ਦਿੰਦੇ, ਭੋਰਾ ਭੁੱਕੀ ਸਿਰੇ ਖਵਾ ਦਿੰਦੇ, ਉਹ ਜੈ ਜੈਕਾਰ ਹੁੰਦੀ ਫਿਰਦੀ ਏ। ਤੇ ਮੇਰੇ ਵੀਰੋ ਤੇ ਭਰਾਵੋ, ਆਪਾਂ ਕੀ ਭੁੱਕੀ ਨਹੀਂ ਖਾਣੀ, ਨਾ ਸ਼ਰਾਬ ਪੀਣੀ ਏ, ਆਪਾਂ ਅੰਮ੍ਰਿਤ ਪੀਣਾ। ਜਦੋਂ ਅੰਮ੍ਰਿਤ ਆਇਆ ਉਦੋਂ ਅੰਮ੍ਰਿਤ ਹੀ ਉਹਦੇ ਤੋਂ ਪੀਣਾ ਏ। ਮੇਰੇ ਵੀਰੋ ਤੇ ਭਰਾਵੋ, ਨਸ਼ੇ ਛਡਾਉਂਦਾ ਸੀ, ਉਹ ਕਿਹੜੇ ਨਸ਼ੇ ਲਾਉਂਦਾ ਸੀ ਲੋਕਾਂ ਨੂੰ? ਤੇ ਮੇਰੇ ਵੀਰੋ ਭਰਾਵੋ, ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਉਹਨੂੰ ਜਿਤਾਉਣਾ ਏ। ਤੇ ਇਹ ਜਿਹੜੀਆਂ ਪਾਰਟੀਆਂ ਨੇ, ਜਿਵੇਂ ਊਠ ਭੋਂ ਖਾ ਕੇ ਢਿੱਲੇ ਬੁੱਲ ਕਰਕੇ ਘਰਾਂ ਨੂੰ ਜਾਂਦਾ ਹੈ, ਚਾਰੇ ਪਾਰਟੀਆਂ ਉਵੇਂ ਜਾਂਦੇ ਫਿਰ ਸਵਾਦ ਆਉਂਦਾ ਹੈ। ਹੁਣ ਮੈਂ ਚਕਾਰਾ ਛੱਡਾਂਗਾ, ਤੁਸੀਂ ਬਾਹਾਂ ਖੜੀਆਂ ਕਰਨੀਆਂ ਜਿਵੇਂ ਡੰਡੇ ਕਰੀਦੇ ਨੇ। ਤੇ ਮੇਰੇ ਵੀਰੋ ਤੇ ਭਰਾਵੋ, ਇੱਕ ਵਾਰੀ ਉਹਨਾਂ ਤੁਸੀਂ ਆਖਣਾ ਸਾਡੇ ਆਖੇ ਲੱਗ ਕੇ ਵੋਟਾਂ ਸਾਨੂੰ ਪਾਓ। ਜੇ ਤਾਂ ਵੋਟਾਂ ਉਹਨਾਂ ਤੁਹਾਨੂੰ ਪਾ ਦਿੱਤੀਆਂ ਤੇ ਫਿਰ ਗਾਂਹ ਤੁਸੀਂ ਉਹਨਾਂ ਦੇ ਨਾਲ ਰਲ ਜਿਆ ਕਰਿਆ ਜੀ, ਤੇ ਜੇ ਤੁਹਾਡੇ ਆਖੇ ਨਾ ਲੱਗੇ ਤੇ ਗਾਂਹ ਤੁਸੀਂ ਵੀ ਉਹਨਾਂ ਦੇ ਆਖੇ ਲੱਗਿਆ ਕਰਿਆ ਜੀ। ਇਹ ਪੰਜਾਂ ਸਾਲਾਂ ਬਾਅਦ ਵੇਚ ਦਿੰਦੇ ਨੇ। ਆਪ ਤਾਂ ਚੁੱਪ ਕੇ ਪਗੜੀ ਜੀ ਮਾੜੀ ਹੋਰ ਬੰਨ ਲੈਂਦੇ ਨੇ, ਖੱਟੀ ਲਾਲ ਲਾਲ ਖੱਟੀ ਬੰਨ ਲੈਂਦੇ, ਪਗੜੀਆਂ ਇਹਨਾਂ ਬਦਲਣੀਆਂ ਹੁੰਦੀਆਂ ਨੇ। ਤੇ ਸਾਡੇ ਵਰਗੇ ਜੇ ਪਿੰਡਾਂ ਦੇ ਭੋਲੇ ਲੋਕ ਨੇ, ਉਹ ਮਗਰ ਲੱਗ ਜਾਂਦੇ, ਉਹ ਗਲਾਸੀ ਸ਼ਰਾਬ ਦੀ ਪਿਆ ਦਿੰਦੇ, ਭੋਰਾ ਭੁੱਕੀ ਸਿਰੇ ਖਵਾ ਦਿੰਦੇ, ਉਹ ਜੈ ਜੈਕਾਰ ਹੁੰਦੀ ਫਿਰਦੀ ਏ। ਤੇ ਮੇਰੇ ਵੀਰੋ ਤੇ ਭਰਾਵੋ, ਆਪਾਂ ਕੀ ਭੁੱਕੀ ਨਹੀਂ ਖਾਣੀ, ਨਾ ਸ਼ਰਾਬ ਪੀਣੀ ਏ, ਆਪਾਂ ਅੰਮ੍ਰਿਤ ਪੀਣਾ। ਜਦੋਂ ਅੰਮ੍ਰਿਤ ਆਇਆ ਉਦੋਂ ਅੰਮ੍ਰਿਤ ਹੀ ਉਹਦੇ ਤੋਂ ਪੀਣਾ ਏ। ਮੇਰੇ ਵੀਰੋ ਤੇ ਭਰਾਵੋ, ਨਸ਼ੇ ਛਡਾਉਂਦਾ ਸੀ, ਉਹ ਕਿਹੜੇ ਨਸ਼ੇ ਲਾਉਂਦਾ ਸੀ ਲੋਕਾਂ ਨੂੰ? ਤੇ ਮੇਰੇ ਵੀਰੋ ਭਰਾਵੋ, ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਉਹਨੂੰ ਜਿਤਾਉਣਾ ਏ। ਤੇ ਇਹ ਜਿਹੜੀਆਂ ਪਾਰਟੀਆਂ ਨੇ, ਜਿਵੇਂ ਊਠ ਭੋਂ ਖਾ ਕੇ ਢਿੱਲੇ ਬੁੱਲ ਕਰਕੇ ਘਰਾਂ ਨੂੰ ਜਾਂਦਾ ਹੈ, ਚਾਰੇ ਪਾਰਟੀਆਂ ਉਵੇਂ ਜਾਂਦੇ ਫਿਰ ਸਵਾਦ ਆਉਂਦਾ ਹੈ। ਹੁਣ ਮੈਂ ਚਕਾਰਾ ਛੱਡਾਂਗਾ, ਤੁਸੀਂ ਬਾਹਾਂ ਖੜੀਆਂ ਕਰਨੀਆਂ ਜਿਵੇਂ ਡੰਡੇ ਕਰੀਦੇ ਨੇ।